ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕੇ ਨਾਈਨ ਪੰਜਾਬ ਟੀਵੀ। ਜੀ ਅੱਜ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਖਬਰਾਂ ਦੀ ਚੀਰਫਾੜ ਕਰਨ ਦੇ ਲਈ। ਪੰਜਾਬ ਦੇ ਵਿੱਚ ਜੋ ਮੌਜੂਦਾ ਸਮੇਂ ਦੇ ਵਿੱਚ ਕੱਲ੍ਹ ਨਵਾਂ ਸਾਲ ਲੰਘ ਕੇ ਗਿਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ। ਇਸ ਨਵੇਂ ਸਾਲ ਤੇ ਹੀ ਆਪਾਂ ਗੱਲ ਕਰਦੇ ਹਾਂ। ਇਸ ਨਵੇਂ ਸਾਲ ਦਾ ਤੋਹਫਾ ਪੰਜਾਬ ਸਰਕਾਰ ਵੱਲੋਂ ਕੁਝ ਪੱਤਰਕਾਰਾਂ ਨੂੰ ਬਹੁਤ ਵਧੀਆ ਤੋਹਫਾ ਦਿੱਤਾ ਗਿਆ। ਕਾਰਨ ਕੀ, ਕੁਝ ਤਕਰੀਬਨ ਮਿੰਟੂ ਗੁਰੂਸਰੀਆ, ਮਨਕ ਗੋਇਲ ਜੀ, ਮਨਿੰਦਰਜੀਤ ਸਿੰਘ ਸਿੱਧੂ ਤੇ ਸੱਤ ਹੋਰ ਨੇ ਇਹਨਾਂ ਦੇ ਵਿੱਚ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਉਹ ਖਬਰ ਪਾਈ ਸੀ। ਦਸ ਬੰਦਿਆਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਨਵੇਂ ਸਾਲ ਦੀਆਂ ਵਧਾਈਆਂ ਦੇ ਦਿੱਤੀਆਂ ਗਈਆਂ। ਪਰਚਾ ਦਰਜ ਕਰਨ ਦਾ ਕਾਰਨ ਕੀ ਸੀ? ਸਵਾਲ ਪੁੱਛਣਾ। ਇਹਨਾਂ ਨੇ ਸਿਖਾਇਆ ਸੀ ਵੀ ਤੁਸੀਂ ਸਾਥੋਂ ਸਵਾਲ ਲੋਕ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ। ਹੁਣ ਜਦੋਂ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਜੋ ਝਾੜੂ ਦੀ ਸਰਕਾਰ ਆਈ ਹੈ, ਇਹਨੇ ਆਰ ਟੀ ਆਈ ਖਤਮ ਕਰਤੀ। ਪਹਿਲਾਂ ਹੁੰਦਾ ਸੀਗਾ ਆਰ ਟੀ ਆਈ ਪਾਉਂਦੇ ਸੀ, ਉਸ ਦੇ ਮੁਤਾਬਕ ਹਰੇਕ ਗੱਲ ਦਾ ਜਵਾਬ ਮਿਲ ਜਾਂਦਾ ਸੀਗਾ। ਹੁਣ ਆਰ ਟੀ ਆਈ ਖਤਮ ਹੋਣ ਦੇ ਕਰਤੀ ਜਦੋਂ ਪੱਤਰਕਾਰ ਨੇ ਪੱਤਰਕਾਰਾਂ ਨੇ ਨਹੀਂ ਆਰ ਟੀ ਆਈ ਰਾਹੀਂ ਸਵਾਲ ਜਵਾਬ ਮਿਲਿਆ ਤਾਂ ਉਹਨਾਂ ਨੇ ਕੀ ਕਰਿਆ, ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਸਰਕਾਰ ਨੂੰ ਸਵਾਲ ਪੁੱਛਿਆ ਗਿਆ। ਸਵਾਲ ਕੀ ਸੀਗਾ? ਜਿਸ ਸਮੇਂ ਪੰਜਾਬ ਦੇ ਸੀ ਐਮ ਮਾਨ ਜਾਪਾਨ ਦੇ ਦੌਰੇ ਤੇ ਗਏ ਸੀ, ਉਸ ਸਮੇਂ ਪੰਜਾਬ ਸਰਕਾਰ ਦਾ ਜੋ ਜਹਾਜ਼ ਆ ਉਹ ਉੱਡਿਆ ਸੀਗਾ, ਦੋ ਤਿੰਨ ਤਕਰੀਬਨ ਗੇੜੇ ਲਗਾਏ ਸੀ ਉਹਨੇ। ਇਹਨਾਂ ਨੇ ਸਵਾਲ ਪੁੱਛਿਆ ਸੀ ਵੀ ਪੰਜਾਬ ਦਾ ਮੁੱਖ ਮੰਤਰੀ ਬਾਹਰ ਆ, ਵੀ ਜਹਾਜ਼ ਨੂੰ ਕੌਣ ਉਡਾ ਰਿਹਾ? ਇਹ ਇੰਨਾ ਕੁ ਸਵਾਲ ਸੀਗਾ। ਤਾਂ ਉਸ ਇਸ ਸਵਾਲ ਦਾ ਜਵਾਬ ਦਿੱਤਾ ਸੀਗਾ ਪੰਨੂ ਸਾਹਿਬ ਨੇ, ਪੀਸੀ ਕਰੀ ਤੀ, ਉਸ ਦੇ ਵਿੱਚ ਜਵਾਬ ਦਿੱਤਾ ਸੀ। ਉਹ ਕਹਿੰਦੇ ਵੀ ਪੰਜਾਬ ਦਾ ਜੋ ਜਹਾਜ਼ ਆ ਇਹਨੂੰ ਪੰਜਾਬ ਦਾ ਗਵਰਨਰ ਵੀ ਉਡਾ ਸਕਦਾ। ਸਿਰਫ ਇੰਨੀ ਕੁ ਗਲਤੀ ਪੰਜਾਬ ਸਰਕਾਰ ਨੇ ਪਰਚਾ ਕਰ ਦਰਜ ਕਰਤਾ। ਕਿਉਂ ਪੁੱਛਿਆ ਤੁਸੀਂ ਸਵਾਲ? ਦਮਨਕਾਰੀ ਨੀਤੀ ਅਪਣਾ ਰਹੀ ਆ ਪੰਜਾਬ ਸਰਕਾਰ ਪੂਰੀ ਤਰ੍ਹਾਂ, ਵੀ ਜੋ ਵੀ ਬੋਲੂਗਾ। ਅੱਜ ਆਪਾਂ ਇਸ ਦਮਨਕਾਰੀ ਨੀਤੀ ਦੇ ਕੁਛ ਤੁਹਾਨੂੰ ਦੱਸੂਗਾ ਵਾਰੀ ਵਾਰੀ, ਸਟੈਪ ਬਾਏ ਸਟੈਪ, ਵੀ ਕਿਸ ਤਰ੍ਹਾਂ ਦਮਨਕਾਰੀ ਨੀਤੀ ਅਪਣਾ ਰਹੀ ਹੈ। ਦੇਖੋ, ਪੱਤਰਕਾਰਾਂ ਨੂੰ ਸਵਾਲ ਪੁੱਛਣ ਤੇ ਪਰਚਾ ਦਰਜ ਕਰਤਾ, ਦਮਨਕਾਰੀ ਨੀਤੀ ਹੈ। ਹੁਣ ਉਸ ਤੋਂ ਬਾਅਦ ਪੱਤਰਕਾਰਾਂ ਨੇ ਬਠਿੰਡੇ ਦੇ ਵਿੱਚ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਕਿ ਅਸੀਂ ਜ਼ਮਾਨਤਾਂ ਨਹੀਂ ਕਰਾਵਾਂਗੇ, ਜੇਕਰ ਪੰਜਾਬ ਸਰਕਾਰ ਚਾਹੇ ਤਾਂ ਅਸੀਂ ਲੋਕੇਸ਼ਨ ਭੇਜ ਦਾਂਗੇ ਆਪਦੀ, ਸਾਨੂੰ ਆ ਕੇ ਗ੍ਰਿਫਤਾਰ ਕਰ ਲੈਣਾ। ਅਸੀਂ ਜ਼ਮਾਨਤ ਨਹੀਂ ਕਰਾਉਂਦੇ, ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹਾਂ।
ਜ਼ਮਾਨਤ ਦਾ ਕਾਰਨ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਸਾਡੇ 'ਤੇ ਤਾਂ ਰੋਜ਼ ਹੀ ਪਰਚੇ ਦਰਜ ਕਰਦਿਆ ਕਰਨਗੇ, ਜ਼ਮਾਨਤਾਂ ਕਰਾਉਂਦੇ ਫਿਰਾਂਗੇ, ਫਿਰ ਤਾਂ ਅਸੀਂ ਪੱਤਰਕਾਰੀ ਦੇ ਖੇਤਰ ਵਿੱਚ ਘੱਟ ਅਤੇ ਕੋਰਟ ਦੇ ਵਿੱਚ ਜ਼ਿਆਦਾ ਹੋਇਆ ਕਰਾਂਗੇ। ਇਸ ਲਈ ਉਹਨਾਂ ਨੇ ਇਹ ਆਪਦਾ ਮਤਾ ਪਾਸ ਕੀਤਾ। ਚਾਰ ਤਰੀਕ ਨੂੰ ਕਹਿੰਦੇ ਅਸੀਂ ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ ਅਤੇ ਅਸੀਂ ਇਸ ਰੋਸ ਪ੍ਰਦਰਸ਼ਨ ਨੂੰ ਵੀ ਤਾਂ ਹੀ ਕਰਾਂਗੇ ਵੀ ਆਓ ਅਸੀਂ ਚੰਡੀਗੜ੍ਹ ਪਹੁੰਚ ਰਹੇ ਹਾਂ ਤਰੀਕ ਨੂੰ, ਸਾਨੂੰ ਉੱਥੋਂ ਗ੍ਰਿਫਤਾਰ ਕਰ ਲਓ। ਉਸ ਤੋਂ ਬਾਅਦ ਜੋ ਵੀ ਚਾਰ ਤਰੀਕ ਤੋਂ ਬਾਅਦ ਪ੍ਰੋਗਰਾਮ ਹੋਵੇਗਾ ਉਹ ਬਾਅਦ 'ਚ ਲਿਖਿਆ ਜਾਵੇਗਾ ਬਠਿੰਡੇ ਮੀਟਿੰਗ ਕਰਕੇ। ਅਤੇ ਇਹ ਗੱਲ ਸੀ, ਦੇਖ ਲਓ ਤੁਸੀਂ, ਨਿੱਕੀ ਜਿਹੀ ਗੱਲ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ। ਹੁਣ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਜੋ ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਦੇ ਗੁੰਮ ਹੋਏ ਸੀ ਅੰਮ੍ਰਿਤਸਰ ਸਾਹਿਬ ਤੋਂ, ਹੁਣ ਉਸ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵਿੱਚੋਂ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਉਸ ਐਫ ਆਈ ਆਰ ਦੇ ਵਿੱਚ ਕੋਲੀ ਜੋ ਸੀ ਏ ਸੀਗਾ ਉਸ ਟਾਈਮ ਐਸ ਜੀ ਪੀ ਸੀ ਦੇ ਵਿੱਚ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੋ ਐਸ ਜੀ ਪੀ ਸੀ ਆ ਉਹ ਕਹਿੰਦੀ ਆ ਤੁਸੀਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਪੰਜਾਬ ਸਰਕਾਰ ਦਖਲ ਨਹੀਂ ਦੇ ਸਕਦੀ। ਪੰਜਾਬ ਸਰਕਾਰ ਚਾਹੁੰਦੀ ਆ ਵੀ ਅਸੀਂ ਦਖਲ ਦੇਵਾਂਗੇ ਅਤੇ ਦਖਲ ਦੇ ਵੀ ਦਿੱਤਾ। ਹੁਣ ਐਸ ਜੀ ਪੀ ਸੀ ਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਆ ਕੇ ਖੜ੍ਹ ਗਈਆਂ ਨੇ, ਜੋ ਇੱਕ ਆਪਾਂ ਕਹਿ ਦਈਏ ਮਾੜੀ ਗੱਲ ਆ, ਵੱਡਾ ਸੰਕਟ ਆ ਧਰਮ ਦੇ ਉੱਪਰ, ਵੀ ਧਰਮ ਦੇ ਵਿੱਚ ਰਾਜਨੀਤੀ ਦੀ ਐਂਟਰੀ ਖੈਰ ਪਹਿਲਾਂ ਵੀ ਤੀ, ਹੁਣ ਸਰੇਆਮ ਹੋ ਗਈ। ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ, ਦੇਖੋ ਇਹਦਾ ਕਾਰਨ ਨੇ, ਕਾਰਨ ਕੀ ਆ? ਇਲੈਕਸ਼ਨ ਆ ਗਈਆਂ, ਛੱਬੀ ਚੜ੍ਹ ਗਿਆ, ਇੱਕ ਸਾਲ ਤਕਰੀਬਨ ਛੇ ਮਹੀਨੇ ਜਾਂ ਇੱਕ ਸਾਲ ਛੇ ਕੁ ਮਹੀਨੇ ਹੀ ਰਹਿ ਗਏ ਪੰਜਾਬ ਸਰਕਾਰ ਕੋਲੇ ਵੀ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਲੋਕਾਂ ਨੂੰ ਆਪਣੇ ਪੱਖ ਦੇ ਵਿੱਚ ਕਰ ਲਈਏ। ਇਸ ਲਈ ਬਹੁਤ ਵੱਡੇ ਕਦਮ ਚੱਕ ਰਹੀ ਆ ਪੰਜਾਬ ਸਰਕਾਰ। ਪਹਿਲਾਂ ਤਾਂ ਮਾਰਚ ਮਹੀਨੇ ਤੋਂ ਬਾਅਦ ਤਕਰੀਬਨ ਜੋ ਬੀਬੀਆਂ ਨੇ ਉਹਨਾਂ ਨੂੰ ਇੱਕ ਹਜ਼ਾਰ ਰੁਪਈਆ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਊਗਾ, ਸ਼ੁਰੂ ਕਰ ਦਿੱਤਾ ਜਾਊਗਾ। ਪੈਸੇ ਇਕੱਠੇ ਕਰ ਲਏ ਨੇ ਪੰਜਾਬ ਸਰਕਾਰ ਨੇ, ਮਾਰਚ ਮਹੀਨੇ ਤੋਂ ਸ਼ੁਰੂ ਕਰ ਰਹੇ ਨੇ। ਹੁਣ ਜਿਹੜਾ ਇਹ ਬਾਦਲ ਸਾਹਿਬ ਦਾ ਐਸ ਜੀ ਪੀ ਸੀ ਦਾ ਕੰਮ, ਇਹ ਐਸ ਜੀ ਪੀ ਸੀ ਦਾ ਨਹੀਂ, ਇਸ ਦਾ ਮੇਨ ਮੁੱਦਾ ਪੰਜਾਬ ਸਰਕਾਰ ਦਾ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਣਾ। ਦੇਖੋ, ਪਹਿਲਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਮੈਂ ਹੋਟਲ ਢਾਹ ਦੂੰਗਾ, ਸੁਖਬੀਰ ਬਾਦਲ ਨੂੰ ਜੀਜੇ ਸਾਲੇ ਨੂੰ ਜੇਲ੍ਹ 'ਚ ਸੁੱਟ ਦੂੰਗਾ, ਐਂ ਕਰ ਦੂੰਗਾ, ਉਹ ਕਰ ਦੂੰਗਾ। ਜਾਂ ਮਜੀਠੀਆ ਤਾਂ ਕਰਤਾ ਅੰਦਰ, ਮਜੀਠੀਆ ਵੀ ਇਸੇ ਤਰ੍ਹਾਂ ਅੰਦਰ ਕੀਤਾ। ਕੇਸ ਉਹ 'ਤੇ ਡੀ ਏ ਦਾ, ਯਾਨੀ ਕਿ ਸਰੋਤਾਂ ਤੋਂ ਵੱਧ ਆਮਦਨ ਦਾ, ਉਹਨੂੰ ਪਰੋਸਿਆ ਕਿਵੇਂ ਗਿਆ ਲੋਕਾਂ ਦੇ ਸਾਹਮਣੇ ਵੀ ਇਹ ਇੱਕ ਸਮਗਲਰ ਸੀਗਾ, ਅਸੀਂ ਤੁਹਾਨੂੰ ਕਿਹਾ ਸੀ ਨਸ਼ਾ ਤਸਕਰਾਂ ਨੂੰ ਨੱਥ ਪਾਵਾਂਗੇ ਤਾਂ ਅਸੀਂ ਵੱਡਾ ਮਗਰਮੱਛ ਫੜ ਕੇ ਜੇਲ੍ਹ ਸੁੱਟਤਾ। ਲੋਕਾਂ ਸਾਹਮਣੇ ਇਹ ਪਰੋਸਿਆ ਗਿਆ, ਜਦੋਂ ਕਿ ਇਸ ਦਾ ਕੇਸ ਦਾ ਕਾਰਨ ਸੀਗਾ ਡੀ ਏ ਦਾ।
ਦੋਸਤੋ, ਉਹੀ ਕੰਮ ਹੁਣ ਪੰਜਾਬ ਸਰਕਾਰ ਕਰ ਰਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਬਾਦਲ ਦੀ ਐਂਟਰੀ ਹੋ ਜੇ ਇਸ ਦੇ ਵਿੱਚ, ਐਫ ਆਈ ਆਰ ਦੇ ਵਿੱਚ ਨਾਮਜ਼ਦ ਕਰਕੇ ਉਸ ਨੂੰ ਅੰਦਰ ਸਿੱਟ ਦਈਏ, ਫਿਰ ਅਸੀਂ ਕਹਿੰਦੇ ਹੋ ਜਾਂਗੇ ਵੀ ਤੁਹਾਨੂੰ ਕਿਹਾ ਸੀ ਅਸੀਂ ਬਾਦਲ ਨੂੰ ਅੰਦਰ ਸੁੱਟਾਂਗੇ, ਹੋਟਲ ਢਾਹ ਦਾਂਗੇ, ਜੇ ਉਹ ਪਰੋਸਿਆ ਜਾਊਗਾ ਤਾਂ ਜੋ ਲੋਕਾਂ ਨੂੰ ਆਪਣੇ ਪੱਖ ਦੇ ਵਿੱਚ ਕੀਤਾ ਜਾਵੇ। ਜੀਜੇ ਸਾਲੇ ਨੂੰ ਅੰਦਰ ਕਰਨਾ ਚਾਹੁੰਦੀ ਹੈ ਪੰਜਾਬ ਸਰਕਾਰ, ਜੋ ਕਹਿ ਕੇ ਆਏ ਸੀ। ਹਾਂ, ਜੇ ਕੰਮ ਕਰਨਾ ਸੀ, ਇਨਸਾਫ ਦੇਣਾ ਸੀ ਤਾਂ ਬਰਗਾੜੀ ਤੇ ਦਿੰਦੇ, ਜਿੱਥੇ ਸੰਧਵਾਂ ਸਾਹਿਬ ਜਾ ਕੇ ਸਹੁੰ ਖਾ ਕੇ ਆਏ ਨੇ ਵੀ ਅਸੀਂ ਇੰਨੇ ਟਾਈਮ 'ਚ ਇਨਸਾਫ ਦੇ ਦਾਂਗੇ, ਧਰਨਾ ਚੁਕਾ ਕੇ ਆਏ ਨੇ, ਭਰੋਸਾ ਦਵਾਇਆ ਸੀ ਉਹਨਾਂ ਨੂੰ, ਨਾ ਬਰਗਾੜੀ ਦਾ ਇਨਸਾਫ ਮਿਲਿਆ। ਬਰਗਾੜੀ ਦਾ ਇਨਸਾਫ ਤਾਂ ਕੀ ਮਿਲਣਾ ਸੀ, ਟਰਾਇਲ ਹੀ ਨਹੀਂ ਚਲਾਇਆ ਗਿਆ ਕੋਰਟ ਦੇ ਵਿੱਚ, ਚਲਾਨ ਹੀ ਨਹੀਂ ਪੇਸ਼ ਕਰ ਦਿੱਤਾ ਗਿਆ। ਹੁਣ ਇਹਦੇ ਵਿੱਚ ਵੀ ਇਹੀ ਕਰਨਾ ਚਾਹੁੰਦੇ ਨੇ, ਬਾਦਲ ਨੂੰ ਅੰਦਰ ਸੁੱਟ ਕੇ ਉਸ ਤੋਂ ਬਾਅਦ ਲੋਕਾਂ ਦੇ ਸਾਹਮਣੇ ਕਹਿਣਗੇ ਅਸੀਂ ਜੀਜਾ ਸਾਲਾ ਉਹ ਬੈ ਨੇ ਅੰਦਰ ਸਿੱਟੇ, ਇਸ ਕਰਕੇ ਵੋਟਾਂ ਬਟੋਰਨਗੇ। ਪੰਜਾਬ ਸਰਕਾਰ ਕੋਲੇ ਹੋਰ ਕੋਈ ਰਾਹ ਨਹੀਂ ਰਿਹਾ, ਲੋਕਾਂ ਨੂੰ ਆਪਣੇ ਪੱਖ ਦੇ ਵਿੱਚ ਕਰਨ ਲਈ ਲੱਗੇ ਹੋਏ ਨੇ। ਇਹ ਲਾਸਟ ਸਾਲ ਆ ਰਾਜਨੀਤੀ ਦੇ ਵਿੱਚ, ਬਹੁਤ ਕੁਛ ਹੋਣਾ ਇੱਥੇ। ਅਤੇ ਦੋਸਤੋ, ਤੀਸਰੀ ਗੱਲ ਜੇ ਆਪਾਂ ਕਰੀਏ ਸੈਸ਼ਨ ਦੀ, ਪੰਜਾਬ ਸਰਕਾਰ ਨੇ ਸੈਸ਼ਨ ਬੁਲਾਇਆ ਸੀਗਾ, ਵਿਸ਼ੇਸ਼ ਇਜਲਾਸ ਬੁਲਾਇਆ ਸੀ। ਕਾਰਨ ਕੀ ਸੀ ਉਹਦਾ? ਮਨਰੇਗਾ ਦਾ ਜੋ ਸੈਂਟਰ ਨੇ ਨਾਮ ਬਦਲਿਆ, ਜੀ ਰਾਮ ਜੀ ਰੱਖਿਆ, ਅਤੇ ਕੇਂਦਰ ਸਰਕਾਰ ਨੇ ਨਾਮ ਬਦਲਿਆ, ਜੀ ਰਾਮ ਜੀ ਰੱਖਤਾ, ਸੌ ਤੋਂ ਇੱਕ ਸੌ ਪੱਚੀ ਦਿਨ ਕਰਤੇ, ਰੇਸ਼ੋ ਸੱਠ ਚਾਲੀ ਦੀ ਕਰਤੀ। ਹੁਣ ਇਹਦੇ ਵਿੱਚ ਗਰਾਰੀ ਕਿੱਥੇ ਅੜੀ ਆ? ਦੇਖੋ, ਪਹਿਲਾਂ ਜੋ ਨਰੇਗਾ ਦਾ ਕੰਮ ਚੱਲਦਾ ਸੀਗਾ ਉਹਦੇ ਵਿੱਚ ਨੱਬੇ ਪਰਸੈਂਟ ਪੈਸਾ ਕੇਂਦਰ ਸਰਕਾਰ ਦਿੰਦੀ ਸੀ ਅਤੇ ਦਸ ਪਰਸੈਂਟ ਪੈਸਾ ਪੰਜਾਬ ਸਰਕਾਰ ਦਿੰਦੀ ਸੀ। ਹੁਣ ਜਿਹੜਾ ਕਾਨੂੰਨ ਬਣਾਇਆ ਕੇਂਦਰ ਦੀ ਭਾਜਪਾ ਸਰਕਾਰ ਨੇ, ਉਹਨੇ ਕਰਿਆ ਵੀ ਸੱਠ ਪਰਸੈਂਟ ਕੇਂਦਰ ਸਰਕਾਰ ਦੇਊਗੀ, ਚਾਲੀ ਪਰਸੈਂਟ ਪੰਜਾਬ ਸਰਕਾਰ ਦੇਊਗੀ। ਤਾਂ ਹੀ ਪੰਜਾਬ ਸਰਕਾਰ ਚੀਕਾਂ ਮਾਰਦੀ ਹੈ, ਚਾਲੀ ਪਰਸੈਂਟ ਪੰਜਾਬ ਸਰਕਾਰ ਨਹੀਂ ਦੇ ਸਕਦੀ। ਇਹਨਾਂ ਕੋਲੇ ਪੈਸਾ ਤਾਂ ਪਹਿਲਾਂ ਹੀ ਨਹੀਂ ਹੈਗਾ, ਚਾਲੀ ਪਰਸੈਂਟ ਕਿੱਥੋਂ ਦੇ ਦੇਣਗੇ? ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਉਹਦੇ ਵਿੱਚੋਂ ਨਿਕਲਿਆ ਕੀ? ਕੁਛ ਨਹੀਂ ਨਿਕਲਿਆ। ਉਹੀ ਕਾਮਾ ਰੌਲੀ, ਉਹੀ ਮਿਹਣੋ ਮਿਹਣੀ, ਉਹੀ ਚੱਕ ਲੋ ਧਰ ਲੋ ਵਾਲੀ। ਸੀ ਐਮ ਦਾ ਇੱਕ ਰੁਤਬਾ ਹੁੰਦਾ, ਪੰਜਾਬ ਦਾ ਮੁੱਖ ਮੰਤਰੀ ਹੁੰਦਾ, ਉਹਦਾ ਲੇਵਲ ਨਹੀਂ ਹੁੰਦਾ। ਇਹ ਇਹ ਗੱਲਾਂ ਕਹੇ ਤੂੰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਮੈਂ ਕਰ ਦੂੰ, ਮੈਂ ਤੈਨੂੰ ਚੱਕ ਕੇ ਸੁੱਟ ਦੂੰ, ਤੇਰਾ ਪਿਓ ਆਏਂ ਸੀ, ਤੇਰਾ ਭਾਈ ਆਏਂ ਸੀ। ਨਹੀਂ, ਇਹ ਰੁਤਬਾ ਨਹੀਂ ਹੁੰਦਾ ਯਾਰ। ਪੰਜਾਬ ਦਾ ਮੁੱਖ ਮੰਤਰੀ ਆ, ਕੁਛ ਤਾਂ ਆਪਦਾ ਸਟੈਂਡਰਡ ਰੱਖ। ਐਵੇਂ ਗਿਰੀਆਂ ਹੋਈਆਂ ਗੱਲਾਂ ਕਰੀ ਜਾਣੀਆਂ ਸੰਸਦ ਦੇ ਵਿੱਚ, ਸਭ ਲੋਕ ਦੇਖਦੇ ਨੇ ਘਰਾਂ 'ਚ ਬੈਠੇ। ਬਸ ਕਾਰਨ ਕੀ ਆ, ਸ਼ਾਸਨ ਸਦਨ ਨੂੰ ਵੀ ਇੱਕ ਤਰ੍ਹਾਂ ਦਾ ਸਟੇਜ ਬਣਾ ਦਿੰਦਾ ਜਦੋਂ ਇਜਲਾਸ ਬੁਲਾਉਂਦੇ ਨੇ। ਦਸਵਾਂ ਵਿਸ਼ੇਸ਼ ਇਜਲਾਸ ਸੀਗਾ ਅੱਜ ਤੱਕ ਪੰਜਾਬ ਸਰਕਾਰ ਨੇ ਦਸਵਾਂ ਵਿਸ਼ੇਸ਼ ਇਜਲਾਸ ਬੁਲਾਇਆ ਸੀ, ਇਸ ਤੋਂ ਪਹਿਲਾਂ ਨੌ ਬੁਲਾ ਚੁੱਕੀ ਆ, ਨਿਕਲਿਆ ਕਿਸੇ ਦੇ ਵਿੱਚੋਂ ਕੁਛ ਨਹੀਂ। ਬੀ ਬੀ ਐਮ ਬੀ ਦੇਖ ਲਓ, ਉਹਦੇ ਉੱਤੇ ਸੀ I S ਲਾਤੀ ਉਹਨਾਂ ਨੇ।
ਕੀ ਨਿਕਲਿਆ? ਇਜਲਾਸ ਬੁਲਾਇਆ ਸੀਗਾ, ਉਹੀ ਮਿਹਨੋ ਮਿਹਣੇ ਦੇਈ ਜਾਣੇ, ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਦੇਖੋ, ਪ੍ਰਗਟ ਸਿੰਘ ਨੇ ਬਹੁਤ ਸੋਹਣੀ ਗੱਲ ਕਹੀ ਤੀ ਵੀ ਇਹ ਚੇਂਜ ਕਿਹਨੇ ਕਰਿਆ? ਕੇਂਦਰ ਸਰਕਾਰ ਨੇ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਚਲੋ ਦਿੱਲੀ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਤੁਸੀਂ ਮੂਹਰੇ ਲੱਗੋ, ਚੱਲਦੇ ਹਾਂ ਮੋਦੀ ਦੇ ਘਰ ਘੇਰਦੇ ਹਾਂ, ਉੱਧਰ ਨੂੰ ਮੂੰਹ ਨਹੀਂ ਕਰਨਾ ਹੈਗਾ। ਦੇਖੋ, ਸਦਨ ਦੇ ਵਿੱਚ ਖਹਿਰਾ ਸਾਹਿਬ ਨਾਲ ਕਿੰਨੀ ਬੇਇਨਸਾਫੀ ਕੀਤੀ ਗਈ ਆ, ਉਹ ਬੋਲਣਾ ਹੀ ਚਾਹੁੰਦੇ ਸੀਗੇ। ਟਾਈਮ ਨਹੀਂ ਦੇਣਾ ਤੁਸੀਂ ਨਾ ਦਿਓ, ਉਹਨੂੰ ਚੱਕ ਕੇ ਕਹਿੰਦਾ ਸਦਨ ਦੇ ਵਿੱਚੋਂ ਆਹ ਸਪੀਕਰ ਸਾਹਿਬ ਬੋਲੇ, ਮਾਨ ਸਤਿਕਾਰ ਨਾਲ ਖਹਿਰਾ ਸਾਹਿਬ ਨੂੰ ਬਾਹਰ ਛੱਡ ਕੇ ਆਓ। ਯਾਰ, ਕਾਰਨ ਕੀ ਆ? ਉਹ ਬੰਦਾ ਬੋਲਦਾ, ਜੋ ਵੀ ਬੋਲਣਾ ਚਾਹੁੰਦਾ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਉਸ ਨੂੰ ਦਮਨਕਾਰੀ ਨੀਤੀ ਦੇ ਨਾਲ ਬੰਦ ਕਰਨਾ ਚਾਹੁੰਦੀ ਆ। ਇਸੇ ਤਰ੍ਹਾਂ ਹੀ ਪੱਤਰਕਾਰਾਂ ਉੱਪਰ ਪਰਚਾ ਦਰਜ ਹੋਇਆ। ਮੈਂ ਤੁਹਾਨੂੰ ਕਿਹਾ ਸੀ ਨਾ, ਦਮਨਕਾਰੀ ਨੀਤੀ ਦੇ ਸਟੈਪ ਬਾਏ ਸਟੈਪ ਦੱਸੂੰਗਾ। ਦੇਖੋ, ਸੁਖਬੀਰ ਬਾਦਲ ਨੂੰ ਅੰਦਰ ਸਿੱਟਣਾ, ਪੱਤਰਕਾਰਾਂ ਉੱਪਰ ਪਰਚਾ ਦਰਜ ਕਰਨਾ, ਤੀਸਰਾ ਖਹਿਰਾ ਸਾਹਿਬ ਨੂੰ ਚੱਕ ਕੇ ਬਾਹਰ ਸਿੱਟਣਾ। ਤੇ ਇੱਕ ਗੱਲ ਹੋਰ, ਫਰੋਲੇ ਜਾ ਰਹੇ ਨੇ ਕਾਗਜ਼ ਖਹਿਰਾ ਸਾਹਿਬ ਦੇ ਵੀ। ਖਹਿਰਾ ਸਾਹਿਬ ਦੇ ਦੋ ਚਾਰ ਮਹੀਨੇ ਹੋਰ ਅੰਦਰ ਲਵਾਉਣਾ ਚਾਹੁੰਦੀ ਆ ਪੰਜਾਬ ਸਰਕਾਰ। ਕਾਰਨ ਕੀ ਆ ਕਿ ਆਹੀ ਛੇ ਮਹੀਨੇ ਰਹਿ ਗਏ, ਇਹ ਛੇ ਮਹੀਨੇ ਦੇ ਵਿੱਚੋਂ ਖਹਿਰਾ ਜਿਹੜੇ ਬੋਲਣ ਵਾਲੇ ਬੰਦੇ ਨੇ ਉਹਨਾਂ ਨੂੰ ਅੰਦਰ ਕਰ ਦਿਓ, ਦੋ ਚਾਰ ਮਹੀਨੇ ਖਹਿਰਾ ਸਾਹਿਬ ਦੇ ਲਵਾ ਦਿਓ, ਇੰਨੇ ਵੋਟਾਂ ਆ ਜਾਣਗੀਆਂ, ਫਿਰ ਕੋਈ ਗੱਲ ਨਹੀਂ, ਫਿਰ ਕਾਵਾਂ ਰੋਲੀ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਦੋਸਤੋ, ਅਸੀਂ ਨਵਾਂ ਚੈਨਲ ਬਣਾਇਆ ਵੀ ਰਿਕੁਐਸਟ ਆ ਅਤੇ ਪਹਿਲੀ ਵਾਰੀ ਆਪਣਾ ਫੇਸ ਲੈ ਕੇ ਵੀਡੀਓ ਬਣਾ ਰਹੇ ਹਾਂ। ਅਸੀਂ ਹਰ ਰੋਜ਼ ਇਸੇ ਤਰ੍ਹਾਂ ਇਸੇ ਟਾਈਮ ਤਕਰੀਬਨ ਸੱਤ ਵਜੇ ਖਬਰਾਂ ਦੀ ਚੀਰ ਫਾੜ ਕਰਿਆ ਕਰਾਂਗੇ ਅਤੇ ਜੇ ਕੋਈ ਗਲਤੀ ਹੋਵੇ ਮਾਫ ਕਰਨਾ ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਤੁਹਾਨੂੰ ਲੱਗਿਆ ਸਾਡਾ, ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਦਿਨ ਸ਼ੁਭ ਰਹੇ।